ਆਪਾਂ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ ਵਾ।
ਹੇ ਪਰਮੇਸ਼ਰ, ਮੇਰੀ ਰੱਖਿਆ ਕਰ, ਕਿਉਂ ਜੋ ਮੈਂ ਤੇਰੀ ਹੀ ਸ਼ਰਨ ਆਇਆ ਹਾਂ।
ਹੇ ਪਰਮੇਸ਼ਰ, ਮੇਰੀ ਰੱਖਿਆ ਕਰ, ਕਿਉਂ ਜੋ ਮੈਂ ਤੇਰੀ ਹੀ ਸ਼ਰਨ ਆਇਆ।
ਮੈਂ ਯਹੋਵਾ ਨੂੰ ਆਖਿਆ ਹੈ ਕਿ ਤੂੰ ਮੇਰਾ ਪ੍ਰਭੂ ਹੈ, ਤੇਥੋਂ ਪਰੇ ਮੇਰੀ ਕਿਤੇ ਭਲਾਈ ਨਹੀਂ।
ਮੈਂ ਯਹੋਵਾ ਨੂੰ ਆਖਿਆ ਤੂੰ ਮੇਰਾ ਪ੍ਰਭੂ ਹੈ, ਤੇਰੇ ਤੋਂ ਪਰੇ ਮੇਰੀ ਕਿਤੇ ਭਲਾਈ ਨਹੀਂ।
ਸੰਤ ਜਿਹੜੇ ਧਰਤੀ ਉੱਤੇ ਹਨ,
ਸੰਤ ਜਿਹੜੇ ਧਰਤੀ ਉੱਤੇ ਹਨ,
ਉਹ ਮੇਰੀ ਖੁਸ਼ੀ ਪੂਰੀ ਹੈ।
ਉਹ ਮੇਰੀ ਖੁਸ਼ੀ ਪੂਰੀ ਹੈ।
ਜਿਹੜੇ ਦੂਜੇ ਦੇ ਮਗਰ ਭੱਜਦੇ ਹਨ,
ਜਿਹੜੇ ਦੂਜੇ ਦੇ ਮਗਰ ਭੱਜਦੇ ਹਨ,
ਉਹਨਾਂ ਦੇ ਗਮ ਵਧਣਗੇ।
ਉਹਨਾਂ ਦੇ ਗਮ ਵਧਣਗੇ।
ਮੈਂ ਉਹਨਾਂ ਦੀਆਂ ਲਹੂ ਵਾਲੀਆਂ ਭੇਟਾਂ ਨਹੀਂ ਡੋਲਾਂਗਾ
ਮੈਂ ਉਹਨਾਂ ਦੇ ਲਹੂ ਵਾਲੀਆਂ ਭੇਟਾਂ ਨਹੀਂ
ਅਤੇ ਨਾ ਆਪਣੇ ਬੁੱਲ੍ਹਾਂ ਤੇ
ਨਾ ਆਪਣੇ ਬੁੱਲ੍ਹਾਂ ਤੇ ਨਾ ਉਹਨਾਂ ਦੇ ਨਾਮ ਲਵਾਂਗਾ।
ਉਹਨਾਂ ਦੇ ਨਾਉਂ ਲਿਆਵਾਂਗਾ। ਯਹੋਵਾ ਮੇਰੇ ਵਿਰਸੇ ਔਰ ਮੇਰੇ ਕਟੋਰਾ ਕਟੋਰਾ ਦਾ ਭਾਗ ਹੈ।
ਯਹੋਵਾ ਮੇਰੇ ਵਿਰਸੇ ਔਰ ਮੇਰੇ ਕਟੋਰਾ ਦਾ ਭਾਗ ਹੈ।
ਤੂੰ ਮੇਰੇ ਹਿੱਸੇ ਦਾ ਰਖਵਾਲਾ ਹੈ।
ਤੂੰ ਮੇਰੇ ਹਿੱਸੇ ਦਾ ਰਖਵਾਲਾ ਹੈ।
ਮਨ ਭਾਉਂਦੇ ਥਾਵਾਂ ਵਿੱਚ ਮੇਰੇ ਲਈ ਜਰੀਬ ਪਈ।
ਮਨ ਭਾਉਂਦੇ ਥਾਵਾਂ ਵਿੱਚ ਮੇਰੇ ਲਈ ਜਰੀਬ ਪਾਈ।
ਮੈਨੂੰ ਤਾਂ ਬਹੁਤ ਚੰਗਾ ਅਧਿਕਾਰ ਮਿਲਿਆ ਹੈ।
ਮੈਨੂੰ ਤਾਂ ਬਹੁਤ ਚੰਗਾ ਅਧਿਕਾਰ ਮਿਲਿਆ ਹੈ।
ਮੈਂ ਯਹੋਵਾ ਨੂੰ ਮੁਬਾਰਕ ਆਖਾਂਗਾ,
ਮੈਂ ਯਹੋਵਾ ਨੂੰ ਮੁਬਾਰਕ ਆਖਾਂਗਾ, ਜਿਸ ਨੇ ਮੈਨੂੰ ਸਲਾਹ ਦਿੱਤੀ।
ਜਿਸ ਨੇ ਮੈਨੂੰ ਸਲਾਹ ਦਿੱਤੀ। ਰਾਤ ਦੇ ਵੇਲੇ ਮੇਰੇ ਗੁਰਦੇ ਮੈਨੂੰ ਸਿਖਲਾਉਂਦੇ ਹਨ।
ਰਾਤ ਦੇ ਵੇਲੇ ਮੇਰੇ ਗੁਰਦੇ ਮੈਨੂੰ ਸਿਖਾਉਂਦੇ ਹਨ।
ਮੈਂ ਸਦਾ ਹੀ ਯਹੋਵਾ ਨੂੰ ਆਪਣੇ ਅੱਗੇ ਰੱਖਿਆ ਹੈ।
ਮੈਂ ਸਦਾ ਹੀ ਯਹੋਵਾ ਨੂੰ ਆਪਣੇ ਅੱਗੇ ਰੱਖਿਆ ਹੈ।
ਉਹ ਮੇਰੇ ਸੱਜੇ ਪਾਸੇ ਜੋ, ਇਸ ਲਈ ਮੈਂ ਨਾ ਡੋਲਾਂਗਾ।
ਉਹ ਮੇਰੇ ਸੱਜੇ ਪਾਸੇ ਹੈ, ਮੈਂ ਨਹੀਂ ਡੋਲਾਂਗਾ।
ਇਸ ਕਰਕੇ ਮੇਰਾ ਦਿਲ ਆਨੰਦ ਹੋਇਆ
ਇਸ ਕਰਕੇ ਮੇਰਾ ਦਿਲ ਆਨੰਦ ਹੋਇਆ
ਅਤੇ ਮੇਰੀ ਰੂਹ ਨਿਹਾਲ ਹੋਈ।
ਮੇਰੀ ਰੂਹ ਨਿਹਾਲ ਹੋਈ।
ਮੇਰੇ ਸਰੀਰ ਵੀ ਚੈਨ ਵਿੱਚ ਵਸੇਗਾ,
ਮੇਰਾ ਸਰੀਰ ਚੈਨ ਵਿੱਚ ਵਸੇਗਾ,
ਕਿਉਂ ਜੋ ਤੂੰ ਮੇਰੀ ਜਾਨ ਨੂੰ ਪਤਾਲ ਵਿੱਚ ਨਾ ਛੱਡੇਗਾ,
ਕਿਉਂ ਜੋ ਤੂੰ ਮੇਰੀ ਜਾਨ ਨੂੰ ਪਤਾਲ ਵਿੱਚ ਨਾ ਛੱਡੇਗਾ,
ਨਾ ਆਪਣੇ ਪਵਿੱਤਰ ਪੁਰਖ ਨੂੰ ਗੋਰ ਵੇਖਣ ਦੇਵੇਗਾ।
ਨਾ ਆਪਣੇ ਪਵਿੱਤਰ ਪੁਰਖ ਨੂੰ ਗੋਰ ਵੇਖਣ ਦੇਵੇਗਾ।
ਤੂੰ ਮੈਨੂੰ ਜੀਵਨ ਦਾ ਮਾਰਗ ਵਿਖਾਵੇਂਗਾ।
ਤੂੰ ਮੈਨੂੰ ਜੀਵਨ ਦਾ ਮਾਰਗ ਦਿਖਾਵੇਂਗਾ।
ਤੇਰਾ ਹਜ਼ੂਰ ਆਨੰਦ ਦੀ ਭਰਪੂਰੀ ਹੈ।
ਤੇਰਾ ਹਜ਼ੂਰ ਆਨੰਦ ਦੀ ਭਰਪੂਰੀ ਹੈ।
ਤੇਰੇ ਸੱਜੇ ਹੱਥ ਸਦਾ ਖੁਸ਼ੀਆਂ ਹੁੰਦੀਆਂ ਹਨ।
ਤੇਰੇ ਸੱਜੇ ਹੱਥ ਸਦਾ ਖੁਸ਼ੀਆਂ ਹੁੰਦੀਆਂ ਹਨ।
ਆਮੀਨ।
ਆਮੀਨ।